ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹਰਦੀਪ ਸਿੰਘ, ਪਿੰਡ ਭਦੌੜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ ਦਿਓ।
7657814882।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇਖਦੇ ਆ, ਕੀ ਡਿਟੇਲ ਆ ਬਾਈ ਇਹਦੀ?
ਇਹ ਡਾਕਟਰ 2 ਕੁ ਮਹੀਨਿਆਂ ਦੀ ਸੂਈ ਵੀ ਆ।
ਠੀਕ ਆ ਬਾਈ।
ਇਹਦੇ ਮਗਰ ਵੱਛੀ ਸੀ, ਮੇਰੇ ਕੋਲੇ ਆਈ ਨੂੰ ਹੋ ਗਏ ਇਹਨੂੰ 20 ਦਿਨ।
ਠੀਕ ਆ ਬਾਈ।
ਇਹਦੇ ਮਗਰ ਵੱਛੀ ਗਈ ਮਰ। ਇਹਦੇ ਥੱਲੇ ਦੁੱਧ ਸੀਗਾ ਜੀ 15-16 ਕਿਲੋ।
ਠੀਕ ਹੈ ਜੀ।
ਮੇਰੇ ਕੋਲੇ ਆ ਕੇ ਇਹਨੂੰ ਦੋ ਬੁਖਾਰ ਹੋ ਗਿਆ। ਅੱਜ ਦੀ ਘੜੀ ਇਹਦੇ ਥੱਲੇ 10 ਕੁ ਕਿਲੋ ਦੁੱਧ ਆ।
ਨੈਟ ਚੋਣ
ਹਾਂ, 10 ਤੋਂ 9-10, 9-10 ਕਿਲੋ ਹੈਗਾ। ਜੇ ਤੇ ਕਿਤੇ ਗਰਮੀ ਗੁਰਮੀ ਵੱਧ ਹੋਵੇ ਘਟ ਵੀ ਜਾਂਦੀ ਆ, ਨਹੀਂ ਵੱਧ ਵੀ ਜਾਂਦੀ ਆ।
ਠੀਕ ਆ ਬਾਈ। ਤੇ ਸੂਆ ਕਿਹੜਾ ਤਕਰੀਬਨ ਇਹ?
ਸੂਆ ਦੂਜਾ ਕਾ ਜੀ।
ਠੀਕ ਆ।
ਹਾਂ, ਇਹਦੇ ਮੇਰੇ ਘਰੇ ਹੀ ਵੱਛੀ ਮਰੀ ਆ।
ਠੀਕ ਆ।
ਤੇ ਸੂਈ ਨੂੰ ਵੀ ਇੰਨੇ ਕਿਉਂ ਮੈਨੂੰ ਐ ਸੀ ਵੀ ਝੋਨਾ ਝਾਨਾ ਲਾ ਕੇ ਦੇਵਾਂਗੇ। ਬਸ ਹੁਣ ਝੋਨਾ ਲੱਗ ਗਿਆ, ਮੈਂ ਚੱਲ ਦੇ ਦਿੰਨੇ ਆ।
ਠੀਕ ਆ।
ਮੈਂ ਲਈ ਤਾਂ ਤਾਜੀ ਸੀ ਇਹ ਉਦੋਂ।
ਠੀਕ ਆ। ਥਣ ਚੰਗਾ ਲੱਗਿਆ।
ਥਣ ਥੁਣ ਬਹੁਤ ਚੰਗਾ, ਧਾਰ ਬਹੁਤ ਆ, ਸੀਲ ਬਥੇਰੀ ਆ।
ਠੀਕ ਆ, ਜਿਵੇਂ ਮਰਜ਼ੀ ਬੈਠਾ ਰਹੇ।
ਇਹ ਨੋ ਨੋ ਲੈ, ਇਹਦੇ ਤਾਂ ਨਿਆਣਾ।
ਚਵਾਈ ਬਹੁਤ ਚੰਗੀ ਆ ਨਾ ਯਾਰ।
ਬਾਹਲੀ ਜ਼ਿਆਦੇ।
ਚੋਣ ਬਹੁਤ ਚੰਗਾ ਲੱਗਿਆ ਲੈ, ਇੱਕੋ ਜਿਹੀ ਧਾਰ ਆਈ ਆ ਬਈ। ਲੈ ਕਿਆ ਬਾਤ ਆ ਬਈ, ਜਿਵੇਂ ਮਰਜ਼ੀ ਚੋਈ ਜਾ, ਕੋਈ ਚੱਕਰ ਨਹੀਂ।
ਚਾਹੇ ਦੋਨੇ ਨਿਆਣਾ ਪਾਲਾ ਤਾਂ ਵੀ ਨਹੀਂ ਹਿਲਦੀ, ਨਾ ਪਾਏਗਾ ਤਾਂ ਵੀ ਪਵਾਉਂਦੀ ਹੈਗੀ ਆ।
ਤੋਰ ਦੇ ਬਾਈ ਮਾੜਾ ਜਿਹਾ।
ਹਾਂ,
ਦੁੱਧ ਹੈਗਾ ਲਿਓ।
ਦੁੱਧ ਹਾਂ।
ਬਾਈ ਕਹਿੰਦਾ ਬੱਚਾ ਸੀਗਾ, ਵੱਛੀ ਮੇਰੇ ਕੋਲ ਹੀ ਐਕਸਪਾਇਰ ਹੋਈ ਆ ਉਹਦੀ, ਹਨਾ?
ਹਾਂ ਹਾਂ, ਮੇਰੇ ਘਰੇ ਹੀ ਹੋਈ ਹੈ ਜੀ।
ਠੀਕ ਆ ਬਾਈ।
ਕਿ ਮੇਰੇ ਕੋਲ ਇਹਨੂੰ 20 ਦਿਨ ਹੋ ਗਿਆ ਇਹਨੂੰ, ਮੈਂ ਉਦੋਂ ਤਾਂ ਨਹੀਂ ਵੇਚੀ ਸੀ, ਮੈਂ ਝੋਨਾ ਝਾਨਾ ਲਾਵਾਂਗੇ। ਬਸ ਹੁਣ
ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਹੈ
ਮੁੱਲ ਕੀ ਹੈ ਇਹਦਾ?
ਮੁੱਲ ਇਹ ਜੀ ਹੁਣ ਆਪਾਂ ਦੇ ਦਾਂਗੇ 27,000 ਦੀ।
ਮਾਣ ਤਾਣ ਹੋ ਜੂ?
ਬਸ ਮੁੱਲ ਪਹਿਲਾਂ ਹੀ ਜਾਇਜ਼ ਜਿਹਾ ਰੱਖਿਆ, ਮਾਣ ਤਾਣ ਕਰ ਦਾਂਗੇ।
27,000 ਰੁਪਈਆ ਬਾਈ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਇੱਕ ਆ ਜਿਹੜਾ ਮਾੜਾ ਮੋਟਾ ਨਾ, ਇਹ ਪੈਰਾਂ ਦਾ ਜ਼ਰੂਰ ਕਰਦੀ ਆ, ਕਿਉਂਕਿ ਆਪਾਂ ਫੁਹਾਰਿਆਂ ਕਰਕੇ ਗਿੱਲਾ 9 ਦਿਨ ਪਾਣੀ ਨਾਲ ਕੱਚੇ ਜਿਹੇ ਹੋ ਜਾਂਦੇ ਆ।
ਕੱਦ ਚੰਗਾ, ਥਣ ਚੰਗਾ, ਚਵਾਈ ਚੰਗੀ ਆ ਬਾਈ।
ਕੱਦ ਕੁੱਦ ਇਹ ਬੁਖਾਰ ਕਰਕੇ ਮਾੜੀ ਜੀ ਲਿੱਸੀ ਹੋਈ ਆ। ਪਹਿਲਾਂ ਤਾਂ ਲੇਵਾ ਲੂਵਾ ਤੇ ਜਿਵੇਂ ਮਰਜ਼ੀ ਕਰੀ ਚੱਲ, ਥਣ ਥੁਣ ਬਹੁਤ ਸੋਹਣਾ ਗਾ।
ਠੀਕ ਆ। ਸਹੀ ਗੱਲ ਆ ਬਾਈ।
ਹੂੰ ਹੂੰ।
ਕਿਆ ਬਾਤ ਆ। ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।